ਲਓ ਦੋਸਤੋ, ਇੱਕ ਵਾਰ ਫਿਰ ਹਾਜ਼ਰ ਹੋਏ ਆ। ਗੀਤ ਤਾਂ ਪੂਰਾ ਸੀ, ਪਰ ਅੱਜ ਇੱਕ ਟੱਪਾ ਸੁਣਾਉਣ ਦੀ ਕੋਸ਼ਿਸ਼ ਕਰਦਾ, ਜੇ ਵਧੀਆ ਲੱਗਿਆ ਤਾਂ ਪੂਰਾ ਵੀ ਕਰੂੰਗਾ, ਤੁਹਾਡਾ ਰਿਸਪੌਂਸ ਮਿਲੇ ਤਾਂ। ਉਹ ਕਹਿੰਦੇ, ਹੋ ਹਾਸੇ ਠੱਠੇ ਵਿੱਚ ਦਿਲ ਕਿਸੇ ਦਾ ਦੁਖਾਈਏ ਨਾ, ਜੇ ਮਲਮ ਨੀ ਲਾਉਣੀ ਨੂਣ ਜ਼ਖਮਾਂ ਤੇ ਪਾਈਏ ਨਾ। ਹਾਸੇ ਠੱਠੇ ਵਿੱਚ ਦਿਲ ਕਿਸੇ ਦਾ ਦੁਖਾਈਏ ਨਾ, ਜੇ ਮਲਮ ਨੀ ਲਾਉਣੀ ਨੂਣ ਜ਼ਖਮਾਂ ਤੇ ਪਾਈਏ ਨਾ। ਰਾਜੂ ਆਖਦੇ ਸਿਆਣੇ, ਝੋਟਾ ਹਾਥੀ ਊਠ ਯਾਰੋ ਕਦੇ ਨਾ ਕਦੇ ਤਾਂ ਵੈਰ ਕੱਢਦਾ। ਹੋ ਲੱਖਾਂ ਕੁੱਤੇ ਭੌਂਕ ਭੌਂਕ ਰਾਹ ਛੱਡ ਜਾਂਦੇ ਯਾਰੋ, ਹਾਥੀ ਨੀ ਮਸਤ ਚਾਲ ਛੱਡਦਾ। ਹੋ ਕੁੱਤੇ ਤਾਂ ਹਜ਼ਾਰੀਂ ਭੌਂਕ ਭੌਂਕ ਮੁੜ ਜਾਂਦੇ ਯਾਰੋ, ਹਾਥੀ ਨੀ ਮਸਤ ਚਾਲ ਛੱਡਦਾ। ਹੋ ਕਦੇ ਹਾਥੀ ਨੀ ਮਸਤ ਚਾਲ ਛੱਡਦਾ। ਤਾਂ ਦੋਸਤੋ, ਜੇ ਇਹ ਟੱਪਾ ਵਧੀਆ ਲੱਗਿਆ ਤਾਂ ਮੈਂ ਪੂਰਾ ਗੀਤ ਵੀ ਤੁਹਾਡੇ ਸਾਹਮਣੇ ਪੇਸ਼ ਕਰੂੰਗਾ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤੇ ਜੇ ਵਧੀਆ ਲੱਗੀ ਤਾਂ ਲਾਈਕ ਕਰਨਾ, ਕਮੈਂਟ ਵੀ ਜ਼ਰੂਰ ਕਰਨਾ। Thank you, ਧੰਨਵਾਦ ਦੋਸਤੋ।